ਹਲਕਾ ਅਟਾਰੀ ਦੇ ਪਿੰਡ ਚੀਚੇ ਵਿਖੇ ਸਾਬਕਾ ਸਰਪੰਚ ਗੁਰਵਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਲੋਕ ਸਭਾ ਚੋਣਾਂ ਸੰਬੰਧੀ ਸਰਕਲ ਘਰਿੰਡਾ ਦੀ ਮੀਟਿੰਗ ਕਰਵਾਈ ਗਈ। ਇਸ ਮੌਕੇ ਗੱਲਬਾਤ ਕਰਦੇ ਹੋਏ ਸਾਬਕਾ ਸਰਪੰਚ ਸੁਖਦੇਵ ਸਿੰਘ ਨੇ ਕਿਹਾ ਕਿ ਅੱਜ ਲੋਕ ਸਭਾ ਚੋਣਾਂ ਦੇ ਸਬੰਧ ਦੇ ਵਿੱਚ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ, ਸਾਬਕਾ ਲੋਕਲ ਬੋਡੀ ਮੰਤਰੀ ਅਨੀਲ ਜੋਸ਼ੀ ਅਤੇ ਦਿਹਾਤੀ ਦੇ ਪ੍ਰਧਾਨ ਰਾਜਾ ਲਦੇਹ ਦੀ ਅਗਵਾਈ ਹੇਠ ਚਾਰ ਪੰਜ ਪਿੰਡਾਂ ਦੀ ਮੀਟਿੰਗ ਕਰਵਾਈ ਗਈ। ਇਸ ਮੀਟਿੰਗ ਦੇ ਵਿੱਚ ਸਾਡੀਆਂ ਕੁਝ ਪੁਰਾਣੀਆਂ ਮੰਗਾਂ ਸੀ, ਉਹ ਅਸੀਂ ਅਨੀਲ ਜੋਸ਼ੀ ਅਤੇ ਰਣੀਕੇ ਜੀ ਨੂੰ ਜਾਣੂ ਕਰਵਾਇਆ। ਉੱਥੇ ਹੀ ਲੋਕ ਸਭਾ ਦੇ ਉਮੀਦਵਾਰ ਅਨੀਲ ਜੋਸ਼ੀ ਨੇ ਕਿਹਾ ਕਿ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਅਤੇ ਕਿਹਾ ਕਿ ਜੇ ਬਾਰਡਰ ਖੁੱਲ੍ਹ ਜਾਵੇ ਤਾਂ ਸਾਰੇ ਪੰਜਾਬ ਦਾ ਰੁਜ਼ਗਾਰ ਚੱਲ ਸਕਦਾ ਹੈ, ਕਿਉਂਕਿ ਬਾਰਡਰ ਬੰਦ ਹੋਣ ਨਾਲ ਢਾਈ ਤੋਂ ਤਿੰਨ ਹਜ਼ਾਰ ਕੁਲੀ ਬੇਰੁਜ਼ਗਾਰ ਹੋ ਚੁੱਕੇ ਨੇ। ਸਾਡਾ ਮਕਸਦ ਇਹ ਹੈ ਕਿ ਲੋਕਾਂ ਨੂੰ ਰੁਜ਼ਗਾਰ ਦੇਣਾ। ਇਸ ਮੌਕੇ ਕਾਂਗਰਸ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਲੋਕਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ।
ਤੇ ਹਰ ਵੇਲੇ ਸੋਸ਼ਲ ਮੀਡੀਆ ਤੇ ਜੁੜੀ ਰੱਖਦੇ ਆ, ਉਹ ਵੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ।
ਆ ਵੀ ਵੀਰ ਹੈਗੇ।
ਮੈਂ ਪਿੰਡ ਚੀਚਾ ਨੌ ਸਿੰਘ ਤੋਂ ਸਾਬਕਾ ਸਰਪੰਚ ਸਰਦਾਰ ਸੁਖਦੇਵ ਸਿੰਘ। ਅੱਜ ਸਾਡੇ ਕੋਲ ਜੋਸ਼ੀ ਸਾਹਿਬ ਤੇ ਗੁਲਜ਼ਾਰ ਸਿੰਘ ਰਣੀਕੇ ਜੀ, ਸਾਡੇ ਦਿਹਾਤੀ ਪ੍ਰਧਾਨ ਰਾਜਾ ਲਦੇਹ ਜੀ, ਖਾਪੜਖੇੜੀ ਸਾਹਿਬ, ਸਾਰੇ ਇੱਥੇ ਮੀਟਿੰਗ ਕੀਤੀ ਅਸੀਂ ਚੌਂ ਪੰਜਾਂ ਪਿੰਡਾਂ ਦੀ, ਜਿਹਦੇ ਵਿੱਚ ਕਿ ਘੱਟੋ ਘੱਟ ਪੰਜ ਸੱਤ ਸੌ ਬੰਦਾ ਇਕੱਠਾ ਹੋ ਗਿਆ। ਤੇ ਉਹ ਸਾਡੀ ਮੀਟਿੰਗ ਜਿਹੜੀ ਸੀ ਉਹ ਰੈਲੀ ਦਾ ਰੂਪ ਧਾਰ ਗਈ। ਤੇ ਅਸੀਂ ਫਿਰ ਆਪਣੀਆਂ ਜਿਹੜੀਆਂ ਵੀ ਮੰਗਾਂ ਪੁਰਾਣੀਆਂ ਚੱਲੀਆਂ ਆਉਂਦੀਆਂ ਕੋਈ ਉਹ ਰੱਖਦੀਆਂ ਉਹਨਾਂ ਗਾੜੀ ਵੀ ਸਾਡੀਆਂ ਇਹ ਪੂਰੀਆਂ ਕਰੋ। ਤੇ ਸਾਡੇ ਪਿੰਡ ਦੇ ਸਾਰੇ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਤਨੋਂ ਮਨੋਂ ਸਭ ਵੋਟਾਂ ਇੱਕ ਬੰਨੇ ਪਾਉਣੀਆਂ। ਇੱਥੇ ਦੂਜੀ ਪਾਰਟੀਆਂ ਦਾ ਮੇਰਾ ਖਿਆਲ ਹੈ ਵੀ ਬੂਥ ਵੀ ਨਹੀਂ ਲੱਗੂਗਾ।
ਠੀਕ ਹੈ ਜੀ। ਯਾਰ ਕੀ ਲੱਗਦਾ ਕਿ ਪ- ਸ਼੍ਰੋਮਣੀ ਅਕਾਲੀ ਜਿੱਤ ਪਾ ਜਿੱਤ
ਹੰਡਰਡ ਪਰਸੈਂਟ ਜਿੱਤ ਹੈ ਜੀ। ਅੱਜ ਅਸੀਂ ਤਿੰਨ ਚਾਰ ਮੀਟਿੰਗਾਂ ਦੇ ਨਾਲ ਗਏ ਆ, ਲੋਕੀ ਆਪ ਮੁਹਾਰੇ ਤੁਰੇ ਆਉਂਦੇ ਆ ਤੇ ਇੰਨੀ ਜ਼ਿਆਦਾ ਵੱਡੀ ਜਿੱਤ ਹੈ ਜੋਸ਼ੀ ਸਾਹਿਬ ਦੀ, ਕੋਈ ਅੰਤ ਨਹੀਂ।
ਬਹੁਤ ਵਧੀਆ, ਬਹੁਤ ਉਤਸ਼ਾਹ ਵਾ, ਬੜਾ ਲੋਕਾਂ ਦੀ ਬਾਡੀ ਲੈਂਗੁਏਜ, ਲੋਕਾਂ ਦਾ ਚਾਅ, ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਉਤਸ਼ਾਹ ਜਿਹੜਾ ਉਹ ਦੱਸਦਾ ਵਾ ਇਲੈਕਸ਼ਨ ਆਪਾਂ ਜਿੱਤਣ ਜਾ ਰਹੇ ਹਾਂ। ਤੇ ਅਸੀਂ ਤੇ ਇਹ ਆਨੇ ਆ ਵੀ ਲੋਕਾਂ ਨੂੰ ਵੀ ਐਵੇਂ ਬਟਨ ਦੱਬ ਦੱਬ ਕੇ ਪੰਜ ਪੰਜ ਸਾਲ ਕਰਕੇ ਉਮਰ ਨਾ ਆਪਣੀ ਗਵਾਓ। ਅੱਗੇ ਪਝੱਤਰਾਂ ਸਾਲਾਂ 'ਚ ਕਿਸੇ ਐਮਪੀ ਨੇ ਕੱਖ ਨਹੀਂ ਕੀਤਾ। ਕੰਮ ਕਰਾਉਣਾ ਤੇ ਇੱਕੋ ਹੀ ਬੰਦਾ ਵਾ, ਬਾਕੀ ਚਾਰ ਕਿਸੇ ਨੂੰ ਕੋਈ ਬਾਹੋਂ ਨਹੀਂ। ਇੱਥੇ ਤਾਂ ਮੈਨੂੰ ਕੋਈ ਐਂ ਨੂੰ ਖਿੱਚ ਕੇ ਲੈ ਜਾਂਦਾ, ਕੋਈ ਐਂ ਨੂੰ ਲੈ ਜਾਂਦਾ ਖਿੱਚ ਕੇ, ਕੋਈ ਫੇਰ ਖਿਲਾਰ ਲੈਂਦਾ। ਤੇ ਮੈਂ ਤੇ ਇਸ ਤਰ੍ਹਾਂ ਦਾ ਦੇਸੀ ਪੇਂਡੂ ਬੰਦਾ, ਕੰਮ ਕਰਨਾ ਮੇਰਾ ਮਕਸਦ ਆ। ਮੈਨੂੰ ਕੋਈ ਸੱਤਾ ਦਾ ਕੋਈ ਇਹ ਨਹੀਂ ਆ ਵੀ ਮੈਂ ਕੁਛ ਹੋਰ ਲਾਲਚ ਆ, ਮੇਰਾ ਜੀਵਨ ਸਮਰਪਿਤ ਆ।
ਬਾਰਡਰ ਦੀਆਂ ਕੀ ਬਾਰਡਰ ਦੀਆਂ ਕੀ ਸਮੱਸਿਆ ਦੱਸੀਆਂ ਲੋਕਾਂ ਨੇ ਕਾਫੀ?
ਸਮੱਸਿਆ ਬਾਰਡਰ ਦੀਆਂ, ਬਾਰਡਰ ਖੁੱਲ੍ਹ ਜੇ ਤੇ ਲੋਕਾਂ ਦਾ, ਸਾਰੇ ਪੰਜਾਬ ਦਾ ਭਲਾ ਹੋ ਜਾਂਦਾ, ਸਾਰੇ ਪੰਜਾਬ ਦਾ ਰੁਜ਼ਗਾਰ ਚੱਲ ਜਾਂਦਾ। ਸਾਰੇ ਬਾਰਡਰ ਦਾ ਤੇ ਚੱਲਣਾ ਹੀ ਚੱਲਣਾ। ਇੱਥੋਂ ਦੇ ਤਾਂ ਵਿਚਾਰੇ ਬੇਰੁਜ਼ਗਾਰ ਹੋ ਗਏ, ਤਿੰਨ ਢਾਈ ਤਿੰਨ ਹਜ਼ਾਰ ਕੁੱਲੀ ਸੀ, ਉਹਨਾਂ ਦੇ ਘਰ ਰੋਟੀ ਬੰਦ ਹੋ ਗਈ, ਬਾਕੀ ਜਿਹੜਾ ਕੰਮ ਸੀ ਉਹ ਵੀ ਬੰਦ ਹੋ ਗਿਆ। ਤੇ ਬਾਕੀ ਤੇ ਇਹ ਆ ਵੀ ਜੇ ਵਪਾਰ ਇਹ ਚੱਲ ਪਏ ਵਪਾਰ ਬਾਰਡਰ ਦਾ, ਤੇ ਅੰਮ੍ਰਿਤਸਰ ਖੁਸ਼ਹਾਲ ਹੋ ਜਾਊਗਾ, ਪੰਜਾਬ ਖੁਸ਼ਹਾਲ ਹੋ ਜਾਊਗਾ। ਸਾਡੇ ਕੋਲ ਤੇ ਲੈਂਡ ਲੌਕਡ ਸਟੇਟ ਆ, ਬਾਰਡਰ ਆ ਗਏ, ਇੰਡਸਟਰੀ ਇੱਥੇ ਵਾਇਬਲ ਨਹੀਂ। ਤੇ ਵਪਾਰ ਆਪਾਂ ਕਰਦੇ ਹਾਂ ਪਾਕਿਸਤਾਨ ਦੇ ਨਾਲ ਦੁਬਈ ਵੱਲ ਦੀ, ਤੇ ਜੇ ਕੋਈ ਹਥਿਆਰ, ਹੈਰੋਇਨ ਜਾਂ ਇਲੀਗਲ ਐਕਟੀਵਿਟੀ ਹੋਣੀ ਹੈ ਤੇ ਉਹ ਤੇ ਸਮੁੰਦਰ ਵੱਡਾ ਵਾ, ਉੱਥੋਂ ਹੋ ਜਾਂਦੀ ਆ, ਫੜੇ ਵੀ ਜਾਂਦੇ ਆ। ਇੱਥੇ ਤੇ ਇੱਕ ਗੇਟ ਦੇ ਵਿੱਚੋਂ ਦੀ ਲੰਘਣਾ, ਸਕੈਨਰ ਲਾ ਦੇਣ, ਸਿਕਿਉਰਿਟੀ ਟਾਈਟ ਕਰ ਦੇਣ ਤੇ ਇੱਥੋਂ ਦੀ ਵਪਾਰ ਚਲਾਉਣ, ਸਭ ਖੁਸ਼ਹਾਲ ਹੋ ਜਾਣਗੇ।